ਬੱਠੇ ਭੈਣੀ ਬਾਬਾ ਸ਼ਿੰਗਾਰਾ ਸਿੰਘ ਜੀ ਦੀ ਪਹਿਲੀ ਬਰਸੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਾਬਾ ਧਰਮ ਸਿੰਘ ਪੱਟੀ ਮੋੜ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨ ਤਾਰਨ ਨੇੜੇ ਪੱਟੀ ਪਿੰਡ ਬੱਠੇ ਭੈਣੀ ਵਿਖੇ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ ਦਾ ਪਹਿਲਾ ਬਰਸੀ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਦਲ ਪੰਥੀ ਬਾਬਾ ਦਾਰਾ ਸਿੰਘ ਜੀ ਦੀ ਦੇਖ ਰੇਖ ਹੇਠ ਮਿਤੀ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ, ਕਵੀਸ਼ਰੀ ਜਥੇ ਅਤੇ ਕਥਾਵਾਚਕ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰਸ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਸੇਵਾਦਾਰ ਬਿੱਕਰ ਸਿੰਘ ਜੀ ਅਤੇ ਉਹਨਾਂ ਨਾਲ ਖੜੇ ਮੁੱਖ ਜਥੇਦਾਰ ਅਤੇ ਸੇਵਾਦਾਰ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਾਬਾ ਬਿੱਕਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅਹ ਆਪਾਂ ਇਸ ਦਰਬਾਰ ਤੇ ਖਲੋਤੇ ਆ, ਇਹਦੀ ਬਰਸੀ ਮੇਲਾ ਕਦੋਂ ਮਨਾ ਰਹੇ ਜੋ ਆਪ ਦੱਸਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ, ਇਹ ਇੱਕੀ ਤਰੀਕ ਨੂੰ ਜੋੜ ਮੇਲਾ ਮਹਾਂਪੁਰਸ਼ ਬਾਬਾ ਸ਼ਿੰਗਾਰਾ ਸਿੰਘ ਜੀ ਇੱਕੀ ਤਰੀਕ ਨੂੰ ਆ ਰਿਹਾ ਜੀ। ਉਹ ਮੰਮਾ ਕੇ ਸਾਰੀ ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ ਸੰਗਤ ਚੜ੍ਹ ਮਿਲ ਕੇ ਮੇਲੇ ਦੀ ਰੌਣਕ ਵਧਾਓ, ਚੜ੍ਹ ਮਿਲ ਕੇ ਆਓ, ਸੰਗਤਾਂ ਦੇ ਦਰਸ਼ਨ ਦਿਦਾਰੇ ਕਰਕੇ ਆਪਦਾ ਜੀਵਨ ਸਫਲਾ ਕਰੋ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਬੱਠੇ ਭੈਣੀ ਜੀ।
ਪਿੰਡ ਬੱਠੇ ਭੈਣੀ।
ਹਾਂਜੀ।
ਅਹ ਬਾਬਾ ਜੀ ਦੀ ਬਰਸੀ ਮੇਲਾ ਮਨਾਉਣ ਜਾ ਰਹੇ ਹੋ।
ਹਾਂਜੀ, ਪਹਿਲਾ ਜੋੜ ਮੇਲਾ ਬਰਸੀ ਦਾ ਮਨਾ ਰਹੇ ਆ ਜੀ।
ਕੀ ਕਿਹੜੀ ਤਰੀਕ ਦੱਸਣਾ ਚਾਹੋਗੇ?
ਇੱਕੀ ਤਰੀਕ ਜੀ।
ਇੱਕੀ ਤਰੀਕ ਨੂੰ।
ਹਾਂਜੀ, ਹਰ ਇੱਕੀ ਤਰੀਕ ਨੂੰ ਜੀ।
ਕਿਹੜੇ ਮਹਾਂਪੁਰਖਾਂ ਦਾ ਬਰਸੀ ਮੇਲਾ ਜੀ?
ਬਾਬੇ ਸ਼ਿੰਗਾਰ ਸਿੰਘ ਦਾ ਜੀ, ਬਾਬਾ ਸ਼ਿੰਗਾਰਾ ਸਿੰਘ ਜੀ।
ਬਾਬਾ ਸ਼ਿੰਗਾਰ ਸਿੰਘ ਜੀ।
ਹਾਂਜੀ, ਰਤੋਕੇ ਵਾਲੇ ਬਾਬੇ ਸ਼ਿੰਗਾਰਾ ਸਿੰਘ ਦਾ।
ਮਹਾਂਪੁਰਖੋ, ਜਿਵੇਂ ਸਾਨੂੰ ਸਤ- ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਅਕਾਲ ਪੁਰਖ ਦੀ ਫਤਿਹ ਅਹ, ਬਖਸ਼ੀ ਹੈ, ਅਹ, ਲਾਉਣਾ ਚਾਹੋਗੇ ਸੰਗਤਾਂ ਦੇ ਸਨਮੁਖ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਸਤਿ ਸ੍ਰੀ ਅਕਾਲ।
ਗੁਰ ਭਲਿਆ ਗਾਲ
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਮਣੇ ਦੀ ਲਾਜ।
ਚਿੱਟੋ ਗੁਪਤੋ ਸਿੰਘੋ ਸਿੰਘੋ ਸਰਬੱਤ ਸਿੰਘ ਸਾਹਿਬ ਜੀ ਕੋ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖਿਓ ਫੌਜਾਂ ਤਿਆਰ ਬਰ ਤਿਆਰ। ਸੋਢੀ
ਸੱਚੇ ਪਾਤਸ਼ਾਹ ਜੀ, ਤੇਰਾ ਖਾਲਸਾ ਜਪਿਆ ਅਕਾਲੀ ਅਕਾਲ। ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।